ਹਾਂ ਵੀ ਦੋਸਤੋ, ਅੱਜ ਆਪਾਂ ਆਏ ਹਾਂ ਪਿੰਡ ਘਨੌਰੀ ਕਲਾਂ, ਵਿਦੇਸ਼ੀ ਸਰਪਲਸ ਕੱਪੜੇ ਦੀ ਭਾਰੀ ਸੇਲ। ਸੰਘੇੜੇ ਵਾਲੇ ਵੀਰਾਂ ਨੇ ਪਿੰਡ ਘਨੌਰੀ ਕਲਾਂ ਵੀ ਕੱਪੜੇ ਦੀ ਸੇਲ ਲਾਤੀ। ਆਹ ਬਾਈਆਂ ਦਾ ਨੰਬਰ ਆ, ਤੁਹਾਨੂੰ ਅੱਗੇ ਵੀ ਦਿਖਾਉਣੇ ਆ। ਬੂਟ ਨੇ, ਮਾਫਰਲ ਨੇ,
ਹੁੱਡੀਆਂ।
ਆਹ ਹੁੱਡੀਆਂ ਨੇ ਵੀਰੇ। ਕੀ ਰੇਟ ਆ ਵੀਰੇ ਇਹਦਾ?
ਬਾਈ ਜੀ, ਇਹ ਸਰਪਲਸ ਦਾ ਮਾਲ ਆਉਂਦਾ ਗਾ ਬਾਹਰਲੀਆਂ ਕੰਟਰੀਆਂ 'ਚ। ਸਾਰੇ ਬ੍ਰਾਂਡਡ ਪੀਸ ਨੇਗੇ।
ਠੀਕ ਆ ਵੀਰੇ।
ਜਿਹੜੀ ਚੀਜ਼ ਮਾਰਕੀਟ ਦੇ ਵਿੱਚ ਹਜ਼ਾਰਾਂ 'ਚ ਵਿਕਦੀ, ਆਪਣੇ ਲਵੇ ਉਹ ਸੌਆਂ 'ਚ। ਜਿਵੇਂ ਇਹ ਲਾ ਲਓ, ਮਾਰਕੀਟ ਦੇ ਵਿੱਚ ਘੱਟੋ ਘੱਟ ਹਜ਼ਾਰ ਬਾਰਾਂ ਸੌ ਦੀ ਹੁੱਡੀ, ਆਪਣੇ ਲਵੇ ਤਿੰਨ ਸੌ ਰੁਪਏ ਦੀ ਆ ਜੀ।
ਠੀਕ ਹੈ ਵੀਰੇ।
ਜਿਹੜਾ ਪੀਸ ਮਰਜ਼ੀ ਲੈ ਲਓ, ਸਾਈਜ਼ ਸਾਰੇ ਮਿਲ ਜਾਣਗੇ। ਤਿੰਨ ਤਿੰਨ ਸੌ ਰੁਪਏ ਦੀਆਂ ਹੁੱਡੀਆਂ ਨੇ ਜੀ।
ਤਿੰਨ ਸੌ ਰੁਪਏ ਦੀ ਆ ਬਾਈ ਹੁੱਡੀ, ਪਿੰਡ ਘਨੌਰੀ ਕਲਾਂ।
ਦੇਖੋ ਜੀ, ਸਾਰੇ ਬ੍ਰਾਂਡਡ ਪੀਸ ਨੇ ਜੀ, ਓਰੀਜਨਲ ਹੋਣ ਦੀ ਸਾਡੀ ਗਾਰੰਟੀ ਹੈ।
ਹੂੰ ਤੁਹਾਨੂੰ ਉੱਧਰ ਵੀ ਦਿਖਾਉਂਦੇ ਆ, ਲੋਅਰਾਂ ਨੇ। ਇਹ ਢਾਈ ਸੌ ਰੁਪਏ ਦੀ ਇੱਕ ਆ ਵੀਰੇ?
ਹਾਂਜੀ,
ਇਹ ਢਾਈ ਸੌ ਰੁਪਏ ਦੀ ਇੱਕ ਆ।
ਲੋਅਰ ਢਾਈ ਸੌ ਰੁਪਏ ਦੀ। ਇਹ 'ਚ ਵੀ ਇਹ 'ਚ ਵੀ ਸਾਰਾ ਬ੍ਰਾਂਡ ਆ ਜੀ, ਦੇਖੋ।
ਵਧੀਆ।
ਦੋ ਦੋ ਹਜ਼ਾਰ ਰੁਪਏ ਦੀਆਂ ਲੋਅਰਾਂ ਨੇ।
ਆ ਦੇਖੋ ਵੀਰੇ, ਬ੍ਰਾਂਡ ਦੀਆਂ ਲੋਅਰਾਂ ਨੇ।
ਆਹ ਦੇਖੋ ਜੀ, ਸਾਰੀਆਂ ਬ੍ਰਾਂਡਡ ਨੇ, ਲੋਗੋ ਚੈੱਕ ਕਰ ਸਕਦੇ ਹੋ।
ਸਹੀ ਗੱਲ ਹੈ ਵੀਰੇ।
ਸਿਰਫ ਢਾਈ ਸੌ ਰੁਪਏ ਦੀ ਆ।
ਢਾਈ ਸੌ ਰੁਪਏ ਦੀ ਲੋਅਰ ਆ ਵੀਰੇ। ਆਹ ਦੇਖ ਲਓ, ਤੁਹਾਨੂੰ ਹੋਰ ਵੀ ਦਿਖਾਉਣੇ ਆ। ਕੋਟ ਨੇ ਬਹੁਤ ਵਧੀਆ, ਬੱਚਿਆਂ ਵਾਲੇ ਕੋਟ ਨੇ,
ਬੱਚਿਆਂ ਵਾਲੀ, ਲੇਡੀਜ਼, ਜੈਂਟਸ ਸਾਰੀ ਆਈਟਮ ਮਿਲ ਜੂ ਜੀ।
ਬੱਚਿਆਂ ਵਾਲੇ ਕੋਟ ਨੇ, ਪੈਂਟਾਂ ਨੇ। ਪੈਂਟ ਦਾ ਕੀ ਰੇਟ ਆ ਵੀਰੇ ਪਵਨ?
ਪੈਂਟ ਬਾਈ ਤਿੰਨ ਸੌ ਦੀ ਆ।
ਤਿੰਨ ਸੌ ਦੀ ਪੈਂਟ ਆ ਬਾਈ ਜੀਨ ਦੀ। ਦਿਖਾ ਦੇ ਵੀਰੇ।
ਇਹ ਵੀ ਸਾਰਾ ਤੁਸੀਂ ਦੇਖੋ ਜੀ, ਬ੍ਰਾਂਡ ਦਾ ਮਾਲ ਆ। ਆਹ ਦੇਖੋ ਤੁਸੀਂ, ਲੋਗੋ ਚੈੱਕ ਕਰੋ, ਬ੍ਰਾਂਡ ਦੇਖੋ ਤੁਸੀਂ।
ਹੂੰ ਸਹੀ ਗੱਲ ਆ ਵੀਰੇ,
ਇਹਦੇ ਨਾਲ ਹੋਣ ਦੀ ਆਪਣੀ ਗਾਰੰਟੀ ਆ। ਸਾਈਜ਼ ਸਾਰੇ ਮਿਲ ਜਾਣਗੇ ਅਠਾਈ ਤੋਂ ਲੈ ਕੇ ਚਾਲੀ ਬਿਆਲੀ ਕਮਰ ਤੱਕ।
ਸਹੀ ਗੱਲ ਆ ਵੀਰੇ। ਬਾਕੀ ਕੋਟ ਨੇ ਬਾਈ, ਜਾਕਟਾਂ ਨੇ। ਜਾਕਟਾਂ ਦਾ ਵੀ ਰੇਟ ਦੱਸ ਦੇ ਵੀਰੇ, ਕੀ ਰੇਟ ਆ?
ਜੈਕਟ ਵੀ ਤਿੰਨ ਸੌ ਰੁਪਏ ਦੀ ਹੈ।
ਤਿੰਨ ਸੌ ਰੁਪਏ ਦੀ ਜਾਕਟ ਆ ਵੀਰੇ।
ਤਿੰਨ ਸੌ ਰੁਪਏ ਦੀ ਜੈਕਟ ਆ ਜੀ। ਦੇਖੋ, ਕੈਪ ਵਾਲੀਆਂ ਵੀ ਨੇਗੀਆਂ, ਵਿਦਆਊਟ ਕੈਪ ਵੀ ਨੇ।
ਠੀਕ ਹੈ ਵੀਰੇ।
ਪੀਸ ਦੇਖੋ, ਬਹੁਤ ਸੋਹਣੀ ਕੁਆਲਿਟੀ ਆ ਜੀ।
ਹੂੰ ਇਹ ਆਪਾਂ ਪਿੰਡ ਘਨੌਰੀ ਕਲਾਂ ਖੜ੍ਹੇ ਆ ਵੀਰੇ, ਸਰਕਾਰੀ ਸਕੂਲ ਦੇ
ਹਾਂਜੀ, ਸਰਕਾਰੀ ਸਕੂਲ ਦੇ ਨੇੜੇ ਆਪਣਾ ਘਰ ਆ ਜੀ।
ਦੇ ਨੇੜੇ। ਹਾਂ, ਬਾਕੀ
ਅੱਗੇ ਕੋਟ ਆ ਗਿਆ ਜੀ, ਜ਼ੀਰੋ ਮਾਈਨਸ ਵਾਲੇ।
ਆਹ ਦੇਖੋ ਬਾਈ, ਕੋਟ ਵੀ ਤੁਹਾਨੂੰ ਦਿਖਾਉਂਦਾ ਬਾਈ। ਇਹਨਾਂ ਦਾ ਕੀ ਰੇਟ ਆ ਵੀਰੇ?
ਇਹ ਬਾਈ ਮਾਰਕੀਟ ਦੇ ਵਿੱਚ ਪੰਜ ਛੇ ਹਜ਼ਾਰ ਰੁਪਏ ਦਾ ਕੋਟ ਆ, ਆਪਣੇ ਲਵੇ ਸਿਰਫ ਸਾਢੇ ਛੇ ਸੌ। ਦੇਖੋ,
ਦੇਖੋ ਵੀਰੇ, ਕੋਟ ਬਹੁਤ ਵਧੀਆ ਕੁਆਲਿਟੀ ਦੇ ਓਰੀਜਨਲ ਕੋਟ ਨੇ, ਤੁਹਾਨੂੰ ਦਿਖਾ ਦਿੰਦੇ ਆ।
ਸਾਰੇ ਬ੍ਰਾਂਡਡ ਪੀਸ ਨੇ ਜੀ।
ਹਾਂ,
ਹੋਰ ਵੀ ਬਹੁਤ ਸਾਰੀ ਕੁਆਲਿਟੀ ਪਈ ਆ, ਦੂਜੇ ਨਿਗਾਹ ਮਾਰ ਮਾਰ ਸਕਦੇ ਹੋ।
ਲੈ ਤੁਹਾਨੂੰ ਕੋਟ ਦਿਖਾ ਦਿੰਦੇ ਆ ਵੀਰੇ ਹੋਰ ਵੀ।
ਲਓ,
ਆਹ ਦੇਖੋ ਬਾਈ ਕੋਟ।
ਇਹ ਵਾਟਰ ਪ੍ਰੂਫ ਨੇ ਜੀ, ਇਹਨਾਂ 'ਚ ਪਾਣੀ ਨਹੀਂ ਜਾਂਦਾ ਅੰਦਰ।
ਹੂੰ
ਜ਼ੀਰੋ ਮਾਈਨਸ ਵਾਲੇ ਕੋਟ ਆਉਂਦੇ ਆ ਬਾਹਰੋਂ, ਸਾਢੇ ਛੇ ਸੌ ਰੁਪਏ ਦਾ ਜੀ।
ਸਹੀ ਗੱਲ ਆ, ਬਹੁਤ ਵਧੀਆ ਕੋਟ ਨੇ ਵੀਰੇ। ਪਹੁੰਚੋ ਪਿੰਡ ਘਨੌਰੀ ਕਲਾਂ, ਸਰਕਾਰੀ ਸਕੂਲ ਦੇ ਨੇੜੇ। ਇਹ ਸੰਘੇੜੇ ਵਾਲੇ ਵੀਰਾਂ ਨੇ ਘਨੌਰੀ ਵੀ ਸੇਲ ਲਾਤੀ। ਸਰਪਲਸ ਦਾ ਮਾਲ ਆ, ਪੂਰਾ ਵਧੀਆ ਕੁਆਲਿਟੀ ਦਾ ਮਾਲ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਭਰਾ।
ਇੱਕ ਇੱਧਰ ਹੈਗੀ ਆ ਲੇਡੀਜ਼ ਨੇ ਬਾਈ।
ਇੱਕ ਲੇਡੀਜ਼ ਸੂਟ ਨੇ, ਕੋਟ ਨੇ ਬਾਈ, ਸੌਰੀ।
ਕੋਟ ਆਹ ਦੇਖੋ, ਇਹ ਲੇਡੀਜ਼ ਪੰਜ ਸੌ ਰੁਪਏ ਦਾ।
ਆਹ ਦੇਖੋ ਵੀਰੇ, ਪੰਜ ਸੌ ਰੁਪਏ ਦਾ ਕੋਟ ਆ।
ਇਹ ਵੀ ਬ੍ਰਾਂਡ ਆ ਜੀ। ਆ ਦੇਖੋ, ਆਹ ਕੋਲੰਬੀਆ ਦੀ ਜੈਕਟ ਆ, ਘੱਟੋ ਘੱਟ ਪੰਜ ਹਜ਼ਾਰ ਰੁਪਏ ਦੀ ਹੋਊਗੀ, ਫਿਰ ਪੰਜ ਸੌ ਦੀ ਆ ਜੀ।
ਕੋਲੰਬੀਆ ਦੀ, ਠੀਕ ਆ। ਹੋਊ ਵੀਰੇ ਇੰਨੇ ਦੀ, ਸਹੀ ਗੱਲ ਆ,
ਹੋਰ ਵੀ ਬਹੁਤ ਸਾਰੇ ਬ੍ਰਾਂਡ ਪਏ ਨੇ ਬਾਈ। ਆ ਦੇਖੋ, ਆਹ ਕੇਸ ਵਿਸ ਦੀ ਆ ਜੀ,
ਸਹੀ ਗੱਲ ਆ ਵੀਰੇ। ਪਹੁੰਚੋ ਵੀਰੇ ਘਨੌਰੀ ਕਲਾਂ, ਵੀਡੀਓ ਨੂੰ ਸ਼ੇਅਰ ਕਰ ਦਿਓ।
ਆਹ ਨਾਰਥ ਫੇਸ ਦੀ ਆ ਜੀ। ਇਹ ਪੰਜ ਪੰਜ ਸੌ ਰੁਪਏ ਦੀਆਂ ਦਿੱਤੀਆਂ ਜਾਂਦੀਆਂ ਨੇ ਜੀ, ਪੰਜ ਸੌ ਦੀ ਆ ਜੀ।
ਆਹ ਦੇਖੋ ਵੀਰੇ, ਕਰੋ ਬ੍ਰਾਂਡ ਚੈੱਕ। ਪੰਜ ਸੌ ਰੁਪਈਆ ਰੇਟ ਆ ਇਹਦਾ ਵੀਰੇ, ਪੰਜ ਸੌ ਰੁਪਈਆ ਰੇਟ ਆ ਵੀਰੇ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਦਿਓ। ਆਇਓ ਵੀਰੇ, ਬਾਈ ਕੋਲੇ ਬੂਟ ਵੀ ਨੇ, ਮਾਫਰਲ ਵੀ ਨੇ, ਆ ਤੁਹਾਨੂੰ ਦਿਖਾ ਦਿੰਦੇ ਆ।
ਸਰਦੀ ਵਾਲੀ ਹਰੇਕ ਆਈਟਮ ਮਿਲੂ ਜੀ।
ਹਾਂ, ਹਰੇਕ ਆਈਟਮ ਮਿਲੂ ਸਰਦੀਆਂ ਵਾਲੀ ਵੀਰੇ, ਬੂਟ, ਮਾਫਰਲ, ਜਰਾਬਾਂ, ਜਸਤਾਨੇ। ਆ ਤੁਹਾਨੂੰ ਬੂਟ ਵੀ ਦਿਖਾ ਦਿੰਦੇ ਆ, ਕੰਪਨੀ ਦੇ ਬੂਟ ਨੇ ਬਾਈ ਦੇ, ਮਾਫਰਲ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਰੇ ਤੇ ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ ਬਾਈ।